ਵੀਰ ਜੀ, ਹੋਰ ਕੀ ਹਾਲ ਚਾਲ ਆ? ਆਪਾਂ ਆਪਣੇ ਭਰਾ ਕੋਲੇ ਆਏ ਸੀ ਸੰਦੀਪ, ਪਿੰਡ ਕਿਹੜਾ ਸੀ ਬਾਈ ਆਪਣਾ?
ਅੰਨੇ ਵਾਲਾ।
ਪੰਨੀ ਵਾਲਾ, ਠੀਕ ਹੈ। ਬਾਕੀ ਸਾਰੇ ਵੀਰ ਭਰਾ ਬਾਈ ਨੂੰ ਜਾਣਦੇ ਹੀ ਆ। ਬਾਕੀ ਬਾਈ ਦਾ ਆਪਦਾ ਵੀ ਚੈਨਲ ਆ। ਬਾਕੀ ਆਪਾਂ ਗੱਲਬਾਤ ਕਰਦੇ ਆ ਤੇ ਆਪਣੇ ਭਰਾ ਵੀ ਆਏ ਸੀਗੇ ਨਾਲ ਤੇ ਆਪਾਂ ਉਹਨਾਂ ਨੂੰ ਲੈ ਕੇ ਆਏ ਸੀ ਬਾਈ ਸੰਦੀਪ ਕੋਲੇ। ਹੋਰ ਬਾਈ ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਚੈਨਲ ਦੇ ਭਰਾ ਦੇ ਨਾਲ ਜੁੜੇ ਹੋਏ ਨੇ ਤੇ ਬਹੁਤ ਬਹੁਤ ਧੰਨਵਾਦ ਆ ਭਰਾ ਦਾ, ਜਿਹੜਾ ਭਰਾ ਅੱਜ ਆਪਣੇ ਕੋਲੇ ਆਪਣੇ ਮਿੱਤਰ ਅਹ ਆਪਾਂ ਨੂੰ ਮਿਲੇ ਸੀ ਫੇਸਬੁੱਕ ਤੇ, ਤੇ ਅੱਜ ਭਰਾ ਆਪਣੇ ਕੋਲੇ ਪਹੁੰਚੇ ਹੈ ਤੇ ਮਨ ਦੇ ਵਿੱਚ ਇੰਨੀ ਕੁ ਖੁਸ਼ੀ ਹੋ ਰਹੀ ਹੈ, ਮੈਨੂੰ ਲੱਗਦਾ ਵੀ ਯਾਰ ਜਿਵੇਂ ਬੰਦੇ ਨੂੰ ਵਿਆਹ ਵਾਲੀ ਖੁਸ਼ੀ ਨਹੀਂ ਹੁੰਦੀ ਗੀ, ਇਸ ਤਰ੍ਹਾਂ ਹੁੰਦੀ ਆ ਵੀ ਭਰਾ ਇੰਨੇ ਚੱਲ ਕੇ ਆਪਣੇ ਘਰ ਪਹੁੰਚਿਆ ਹੈਗਾ।
ਹਾਂਜੀ, ਤੇ ਬਾਕੀ ਭਰਾ ਆਪਣਾ ਜਿਹੜਾ ਇਹ ਆਇਆ ਸੀਗਾ ਅਫਰੀਕਾ ਤੋਂ, ਪਹਿਲਾਂ ਆਪਣੇ ਕ- ਪਰਿਵਾਰ ਨਾਲ ਮਿਲ ਕੇ ਆਇਆ, ਫਿਰ ਆਪਣੇ ਕੋਲੇ ਆਇਆ ਸੀ, ਠੀਕ ਹੈ। ਤੇ ਭਰਾ ਪਹਿਲਾਂ ਆਪਣੇ ਕੋਲੇ ਆਇਆ, ਫਿਰ ਭਰਾ ਨੂੰ ਆਪਾਂ ਬਾਈ ਸੰਦੀਪ ਕੋਲੇ ਲੈ ਕੇ ਆਏ ਆ ਤੇ ਬਾਈ ਨੇ ਇਹਨਾਂ ਨੂੰ ਇੱਕ ਜੋੜਾ ਗਿਫਟ ਕੀਤਾ, ਠੀਕ ਹੈ, ਆਪਦੀ ਪਸੰਦ ਦਾ। ਬਾਕੀ ਉਹਦਾ ਸ਼ੌਂਕ ਕਰਾਉਣੇ ਆ ਬਾਈ ਇਹਦੇ ਬਾਰੇ ਮਹਾਰਾਜ ਦੱਸਦੀ ਕਬੂਤਰ ਬਾਰੇ। ਪਹਿਲਾਂ ਆਪਾਂ ਦਿਖਾ ਦਿੰਨੇ ਕਬੂਤਰ ਨੂੰ, ਠੀਕ ਹੈ। ਐਨੂੰ ਕਰ- ਹਾਂ, ਬਾਕੀ ਇਹਦੇ ਪੰਜੇ ਦਿਖਾ ਦੇ ਮਾੜੇ ਜਿਹੇ ਖੋਲ ਕੇ ਇੱਧਰੋਂ। ਹਾਂਜੀ, ਬਾਕੀ ਇਹਦੇ ਬਾਰੇ ਸੰਦੀਪ ਬਾਈ ਇਹਦੇ ਬਾਰੇ ਦੱਸ ਦੇ ਮਾੜਾ ਜਿਹਾ ਕਬੂਤਰ ਬਾਰੇ।
ਬਾਈ ਜੀ, ਇਹ ਜਿਹੜੇ ਆਪਣੇ ਕਬੂਤਰ ਆ ਦੋਨੋਂ, ਇਹ ਆਪਣੇ ਕਾਲ ਪੁੱਛ ਵਾਲੇ ਕਬੂਤਰ ਹੈ।
ਹਾਂਜੀ, ਠੀਕ ਹੈ ਜੀ।
ਬਾਈ ਜੀ, ਤੁਸੀਂ ਭਲਾਂ ਦੀ ਦਸ ਘਰਾਂ ਤੇ ਵੀ ਛੱਡ ਦਿਓ ਇਹ ਕਬੂਤਰਾਂ ਨੂੰ, ਪਰ ਇਹ ਪਿੰਡ ਨਹੀਂ ਛੱਡਣਗੇ। ਇੰਨਾ ਆਪਾਂ ਨੂੰ ਇਹਨਾਂ ਤੇ ਵਿਸ਼ਵਾਸ ਹੈਗਾ। ਤੇ ਅੱਜ ਆਪਣਾ ਭਰਾ ਆਇਆ, ਇਹਨਾਂ ਨੂੰ ਆਪਾਂ ਜੋੜਾ ਗਿਫਟ ਕੀਤਾ ਹੋਇਆ ਤੇ ਪਰਮਾਤਮਾ ਕਰੇ ਭਰਾ ਨੂੰ ਤਰੱਕੀਆਂ ਬਖਸ਼ੇ ਵੀ।
ਤੇ ਬਾਕੀ ਆ ਕਬੂਤਰੀ ਬਾਰੇ ਵੀ ਮਾੜਾ ਜਿਹਾ ਦੱਸ ਦਿਓ।
ਆਹ ਜਿਹੜੀ ਮਾਦੀ ਹੈ ਬਾਈ, ਇਹ ਇਹਨਾਂ ਕਬੂਤਰਾਂ ਦੇ ਵਿੱਚੋਂ ਹੀ ਹੈ, ਡਾਇਰੈਕਟ ਨਹੀਂ ਗਈ, ਜਾਣੀ ਕਿ ਇਹਦੀ ਭੈਣ ਨਹੀਂ ਆਪਾਂ ਕਹਿ ਸਕਦੇ, ਅੱਗੇ ਬਲੱਡ ਦੇ ਵਿੱਚੋਂ ਹੈ।
ਹਾਂ, ਮਤਲਬ ਅੱਗੇ ਪੋਤੇ ਪੋਤਿਆਂ ਤੇ ਆ ਗਈ।
ਇਹ ਕਬੂਤਰੀ ਆਪਣੀ ਬਹੁਤ ਜ਼ਿਆਦਾ ਇਸ ਟਾਈਮ ਉੱਡੀ ਹੋਈ ਸੀ ਤੇ ਮਾਦੀਆਂ ਘੱਟ ਹੋਣੇ ਕਰਕੇ ਆਪਾਂ ਫਿਰ ਇਹ ਕਬੂਤਰੀ ਨੂੰ ਰੋਕ ਲਿਆ ਸੀਗਾ। ਹੁਣ ਬਾਈ ਨੂੰ ਇਹ ਆਪਾਂ ਜੋੜਾ ਲੱਗਿਆ ਲਗਾਇਆ ਦਿੱਤਾ ਹੋਇਆ।
ਠੀਕ ਹੈ। ਠੀਕ ਹੈ, ਤੇ ਬਾਕੀ ਦੀ ਆਪਾਂ ਜਾਣਕਾਰੀ ਤੁਹਾਨੂੰ ਘਰੇ ਜਾ ਕੇ ਦਵਾਂਗੇ, ਠੀਕ ਹੈ ਆਪਣੇ। ਤੇ ਥੋੜਾ ਪਿੰਡ ਦੂਰ ਸੀਗਾ, ਤੀਹ ਕੁ ਕਿਲੋਮੀਟਰ ਪੈ- ਪੈਂਦਾ ਵਾ, ਠੀਕ ਹੈ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਆਪਾਂ ਸਾਰੀ ਗੱਲਬਾਤ ਆਪਾਂ ਘਰੇ ਜਾ ਕੇ ਕਰਾਂਗੇ। ਬਾਕੀ ਭਰਾ ਤੋਂ ਆਪਾਂ ਨੂੰ ਆ ਜੋੜਾ ਗਿਫਟ ਕਰਤਾ ਆਪਣੇ ਆ ਬਾਈ ਨੂੰ ਤੇ ਆ ਬਾਈ ਦੀ।
और संदीप, ये हमारे संदीप भाई है, हमारे बड़े भाई है। भाई पंजाबी मुझे आती नहीं है, हिंदी आती है। तो ये हमारे बड़े भाई है, इनका बहुत बहुत धन्यवाद है। और हम लोग बाहर से दूर से आए हैं इनसे मिलने के लिए, सिर्फ स्पेशल मिलने के लिए। और भाई आए हैं इतनी दूर, तो भाई ने हमें बहुत जोड़ा गिफ्ट किया, इसके लिए हमें बहुत बहुत धन्यवाद है भाई का। ये हमारे बड़े भाई है संदीप भाई।
ਠੀਕ ਹੈ ਜੀ। ਤੇ ਲਓ ਬਾਈ ਜੀ, ਆਪਾਂ ਘਰੇ ਪਹੁੰਚ ਗਏ ਸੀਗੇ, ਠੀਕ ਹੈ। ਤੇ ਆਪਾਂ ਜਾਨਵਰ ਖੁੱਲੇ ਛੱਡ ਦਿੱਤੇ ਸੀ ਇੱਧਰ ਆਪਣੇ ਲੱਗ ਕੇ, ਤੇ ਉਧਰ ਆਪਣੇ ਦੂਸਰੇ ਵੀ ਇੱਧਰ ਜੋੜਾ ਇੱਕ ਆ ਬੈਠਾ ਪਿਆ। ਬਾਕੀ ਦਾਣਾ ਪਾਣੀ ਆਪਾਂ ਪਾਤਾ ਸੀਗਾ। ਆਪਾਂ ਸੰਦੀਪ ਭਰਾ ਕੋਲੇ ਗਏ ਸੀਗੇ, ਬਾਕੀ ਤੁਸੀਂ ਦੇਖਿਆ ਹੀ ਅੱਗੇ ਵੀਡੀਓ ਦੇ ਵਿੱਚ, ਦਾਣਾ ਪਾਣੀ ਇਹਨਾਂ ਨੇ ਖਾ ਲਿਆ। ਤੇ ਬਾਕੀ ਇੱਕ ਨੁਕਸਾਨ ਹੋ ਗਿਆ ਆਪਣਾ, ਇੱਧਰ ਆਪਣੇ ਆਂਡੇ ਇੱਧਰੋਂ ਵੀ ਖਰਾਬ ਹੋ ਗਏ ਮੀਂਹ ਦੇ ਕਾਰਨ, ਵਾਛੜ ਕਾਰਨ, ਠੀਕ ਹੈ। ਹੁਣ ਇਹ ਥੋੜਾ ਸੈੱਟਅਪ ਇੱਧਰੋਂ ਚੇਂਜ ਕਰਨਾ ਪਊਗਾ ਆਪਾਂ ਨੂੰ। ਤੇ ਬਾਕੀ ਉਹ ਜੋੜਾ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ, ਪਿੰਜਰੇ ਦੇ ਵਿੱਚ ਆਪਾਂ ਖੁੱਲਾ ਛੱਡਿਆ ਵਾ, ਉਹ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਤੇ ਫਿਰ ਕਰਦੇ ਆ ਅੱਗੇ ਗੱਲਬਾਤ ਆਪਾਂ।
ਆ ਸੰਦੀਪ ਭਰਾ ਤੋਂ ਆਪਾਂ ਲਿਆਏ ਆ ਜੋੜਾ ਤੇ ਆਪਣੇ ਭਰਾ ਜਿਹੜੇ ਆਏ ਆ ਇਹਨਾਂ ਨੂੰ ਗਿਫਟ ਕੀਤਾ, ਠੀਕ ਹੈ, ਉਹਨਾਂ ਨੇ। ਬਾਕੀ ਜੋੜਾ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦਾ ਲੱਗਿਆ ਵਾ। ਤੇ ਬਾਕੀ ਆਪਾਂ ਵੀ ਇਹਨਾਂ ਨੂੰ ਤਿੰਨ ਗਿਫਟ ਕਰਾਂਗੇ, ਠੀਕ ਹੈ, ਤੇ ਉਹ ਇਹਨਾਂ ਨੂੰ ਦਿਖਾਉਣੇ ਆ ਤੇ ਬਾਕੀ ਕਰਦੇ ਆ ਗੱਲਬਾਤ ਆਪਾਂ। ਤੇ ਲਓ ਬਈ ਆਪਾਂ ਤਿੰਨ ਕਬੂਤਰ ਚੱਕ ਲਿਆਏ, ਠੀਕ ਹੈ। ਆਹ ਮੇਲ ਆ ਤੇ ਬਾਕੀ ਦੋ ਫੀਮੇਲ ਆ। ਬਾਕੀ ਆਪਾਂ ਕੱਢ ਕੇ ਸ਼ੌਂਕ ਕਰਾਉਣੇ ਆ, ਠੀਕ ਹੈ, ਤੁਹਾਨੂੰ ਇਹਨਾਂ ਦਾ। ਬਾਕੀ ਆਹ ਕਬੂਤਰ ਐਤਕੀ ਸੀਜ਼ਨ ਵੀ ਆਪਣੇ ਕੋਲੇ ਉੱਡਿਆ ਹੋਇਆ ਘਰੇ ਹੀ ਤੇ ਪਿਛਲੇ ਸੀਜ਼ਨ ਵੀ ਆਪਣੇ ਕੋਲੇ ਉੱਡਿਆ ਆ। ਬਾਕੀ ਇਹਦੀਆਂ ਵੀਡੀਓ ਤੁਸੀਂ ਦੇਖੀਆਂ ਹੋਈਆਂ ਸਾਰੇ ਵੀਰ ਭਰਾਵਾਂ ਨੇ, ਜੇ ਨਹੀਂ ਦੇਖੀਆਂ ਜਾ ਕੇ ਤੁਸੀਂ ਦੇਖ ਸਕਦੇ ਆ। ਬਾਕੀ ਪਹਿਲਾਂ ਤਾਂ ਭਰਾ ਨੂੰ ਪਸੰਦ ਕਰਾਈਏ। ਆ ਲਓ, ਤੇ ਇੱਕ ਆਪਾਂ ਉਹਨਾਂ ਨੂੰ ਫੀਮੇਲ ਕੱਢ ਦਿੰਦੇ ਆ, ਜਿਹੜਾ ਆਪਾਂ ਇਹਦੇ ਨਾਲ ਜੋੜਾ ਲਵਾਵਾਂਗੇ, ਠੀਕ ਹੈ। ਉਹ ਆ ਇੱਕ ਮਿੰਟ, ਕਾਲੀ ਅੱਖਾਂ ਦੀ ਆ ਕਬੂਤਰੀ ਆਪਣੀ, ਇਹਦੇ ਨਾਲ ਜੋੜਾ ਆਪਾਂ ਲਾ ਕੇ ਦਵਾਂਗੇ ਇਹਦਾ, ਠੀਕ ਹੈ। ਬਾਕੀ ਭਰਾ ਆਪਦਾ ਚੇਂਜ ਕਰ ਸਕਦਾ ਜੇ ਕਰਨਾ ਹੋਵੇ ਤਾਂ ਆਪਦੀ ਪਸੰਦ ਦਾ। ਬਾਕੀ ਮੇਰੇ ਹਿਸਾਬ ਨਾਲ ਤੇ ਇਹ ਜੋੜਾ ਆਪਾਂ ਲਾ ਕੇ ਦੇਵਾਂਗੇ। ਬਾਕੀ ਆ ਤੁਸੀਂ ਆਹ ਦੇਖ ਲਓ। ਬਾਕੀ ਪਸੰਦ ਦੱਸੋ ਚੀਜ਼ ਫਿਰ ਕਿਵੇਂ ਦੀ ਲੱਗੀ।
भाई देखो, पंजाबी आती नहीं है, हिंदी आती है, हिंदी बोलने है, ठीक है। और हमारे भाई है मजिंदर भाई, ये इनसे मिलने के लिए हम बहुत दूर से आए थे, ठीक है भाई। और इन्होंने गिफ्ट कराया हमें, इनका बहुत बहुत धन्यवाद है भाई। और यहाँ के वाकई में पंजाब आके लगा है कि भाई पंजाब वाकई में जिस चीज़ से पंजाब मशहूर है वो चीज़ पंजाब के अंदर मिली है, हमें देखने को मिली है। और बहुत अच्छा मान सम्मान मिला है और हर चीज़ में आप हमारी खिदमत हुई है, हमारी खातिरदारी हर सब आदमी ने करी है। बहुत आदमी अच्छे इधर के, सब लोग उससे मिले हैं, काफ़ी लोगों के पास गए हम, तो सबसे मिल के बहुत अच्छा लगा है। पंजाब का नाम सुना था, आज आके देखा है पंजाब में, तो जैसा नाम सुना था पंजाब का वैसा ही पंजाब में है। और बाकी हमारे भाई हैं वो बताएंगे सब।
ਤੇ ਬਾਕੀ ਇੱਕ ये पट्ठी है, ठीक है, एक ये अपने इस साल पकड़ी थी, अपनी छतरी पे आन के बैठ गई, ठीक है। ये तीन ढाई घंटे मतलब तीन साढ़े तीन बजे तक उड़ी हुई है। पहले तो कम उड़ती थी जब पट्टी थी, जब दस पर साफ होगी ना फिर बढ़िया उड़ने लगी। बाकी ये वीडियो थोड़ी मैं हिंदी में ता बोल रहा हूँ क्योंकि हमारा भाई भी देख रहा है ना, उधर के बंदे भी देखेंगे, इसलिए थोड़ी की पंजाबी वाले बंदे थोड़ा जा सेट कर लेना अपने वीडियो को, ठीक है। तो बाकी एक ये कबूतरी है, इसका भी शौक करा देते हैं। ये भी इस बार हमारे पास उड़ी हुई है, ठीक है, एक दो बजे तक ये उड़ी हुई है कबूतरी। बाकी इस, इसका जो बाप है वो तुमको पता ही है सारे भाइयों को, जो मकोई आँख का है, ठीक है, काली आँख का, इसके मकोई कहते हैं, हम काली आँखों के कहते हैं। बाकी तीनों दसों कबूतर कैसे लगे आपको?
कबूतर अच्छा है, एक नंबर का कबूतर है।
कबूतर बहुत बढ़िया है भाई, एक नंबर कबूतर है और कबूतर माशाअल्लाह बहुत अच्छे कबूतर हैं।
हाँ, कबूतर को देख के दिल खुश हो गया।
बाकी ये छोटा सा गिफ्ट है, ठीक है, अपने भाई की तरफ से।
आपके धन्यवाद है आपका।
धन्यवाद है आपका, बहुत बहुत शुक्रिया आपका।
हाँ
ਤੇ ਲਓ ਬਾਈ ਜੀ, ਆਪਾਂ ਜਾਨਵਰ ਸਾਰੇ ਦਿਖਾਤੇ ਸੀ ਭਰਾਵਾਂ ਨੂੰ, ਠੀਕ ਹੈ। ਸ਼ੌਂਕ ਸ਼ੌਂਕ ਕਰਾਤਾ, ਜਿੰਨੀ ਆਪਣੇ ਤੋਂ ਸੇਵਾ ਹੋਈ ਭਰਾਵਾਂ ਦੀ ਆਪਾਂ ਮਾੜੀ ਚੰਗੀ ਕਰਤੀ ਆ, ਠੀਕ ਹੈ ਵੀਰ। ਤੇ ਬਾਕੀ ਇਹਨਾਂ ਨੂੰ ਸੁਬਾਹ ਬਾਈ ਜੀ ਆਪਾਂ ਤਿੰਨ ਵਜੇ ਟ੍ਰੇਨ ਤੇ ਚੜ੍ਹਾ ਕੇ ਆਵਾਂਗੇ, ਠੀਕ ਹੈ। ਤੇ ਬਾਕੀ ਜਾਨਵਰ ਇਹਨਾਂ ਨੂੰ ਦਿਖਾਤੇ ਆ ਜਿਹੜੇ ਦੇਣੇ ਆ। ਇੰਨੀ ਦੂਰੋਂ ਆਏ ਆ ਭਰਾ ਹਨਾ, ਆਪਣੇ ਵਾਸਤੇ ਗਿਫਟ ਵੀ ਲੈ ਕੇ ਆਏ ਸੀਗੇ। ਉਹ ਤਾਂ ਮੈਂ ਉਹ ਉਹ ਜਿਹਦੀ ਓਪਨਿੰਗ ਸੀ ਨਾ, ਉਹ ਮੈਂ ਪਹਿਲਾਂ ਹੀ ਕਰਤੀ ਸੀ, ਕਿਉਂਕਿ ਆਪਣੇ ਕੋਲੇ ਫੋਨ ਜਿਹਦੇ 'ਤੇ ਆਪਾਂ ਵੀਡੀਓ ਬਣਾਈ ਦੀ ਆ, ਉਹ ਆਪਣੇ ਕੋਲੇ ਫੋਨ ਹੈ ਨਹੀਂ ਸੀਗਾ, ਠੀਕ ਹੈ। ਮੇਰਾ ਭਰਾ ਗਿਆ ਹੋਇਆ ਸੀ ਕਿਤੇ, ਫਿਰ ਪਹਿਲਾਂ ਹੀ ਓਪਨਿੰਗ ਉਹਦੀ ਹੋ ਗਈ ਸੀ, ਠੀਕ ਹੈ। ਤੇ ਬਾਕੀ ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖ ਜੂਗਾ ਕਿਹੜਾ ਭਰਾ ਨੇ ਆਪਾਂ ਨੂੰ ਗਿਫਟ ਮਿ ਦਿੱਤਾ ਹੋਇਆ ਵਾ। ਤੇ ਬਾਕੀ ਇਹਨਾਂ ਨੂੰ ਆਪਾਂ ਛੱਡਣ ਵੀ ਜਾਵਾਂਗੇ, ਠੀਕ ਹੈ। ਜੇ ਤਾਂ ਆਪਣੇ ਤੋਂ ਰਾਤ ਨੂੰ ਵੀਡੀਓ ਬਣੀ ਹੋਈ ਬਣਾ ਦਾਂਗੇ, ਨਹੀਂ ਤੇ ਫਿਰ ਆਪਣਾ ਇੱਥੇ ਐਂਡ ਹੋ ਜਾਊਗਾ, ਠੀਕ ਹੈ ਵੀਰ ਜੀ।